ਨੀ ਮੈਂ ਬਰਫ਼ ਰੰਗੀਏ ਚੇਤੇ ਕਰਦਾ ਹਾਂ ਤੈਨੂੰ। ਸੋ ਸੋਚਦਾ ਕਿ ਗਲਵਜ਼ ਹਾਇਰ ਕਰ ਲਈਏ, ਪਰ ਫਿਰ ਸੋਚਦਾ ਕਿ ਰਹਿਣ ਦੋ, ਕਿਉਂਕਿ ਹੁਣ ਅੱਧਾ ਕੁ ਘੰਟਾ ਆਪਾਂ ਹੋਰ ਰੁਕਣਾ ਇੱਥੇ ਤੇ ਹੁਣ ਸਨੋ ਜ਼ਿਆਦਾ ਪੈਣ ਲੱਗ ਗਈ ਤੇ ਆਪਾਂ ਇੱਥੋਂ ਨਿਕਲਣ ਦੀ ਕਰੀਏ, ਕਿਉਂਕਿ ਆਪਣਾ ਐਕਸਪੀਰੀਅੰਸ ਵੀ ਇੰਨਾ ਨਹੀਂ ਹੁੰਦਾ ਕਿ ਆਪਾਂ ਜਿੱਦਾਂ ਸਨੋ ਪਈ ਹੋਵੇ ਤੇ ਡਰਾਈਵ ਕਰਨ ਦਾ। ਗੋਰਿਆਂ ਦਾ ਹਿਸਾਬ ਹੁੰਦਾ, ਚਲਾਉਂਦੇ ਚਲਾਉਂਦੇ ਰਹਿੰਦੇ ਆ, ਆਪਾਂ ਤਾਂ ਸਿੱਧੀਆਂ ਸੜਕਾਂ ਵਾਲੇ ਬੰਦੇ ਆ, so we can't take any risk. ਮੈਨੂੰ ਪਹਿਲਾਂ ਸੀ ਚਲੋ ਕਿ ਮੈਂ ਜੈਕਟ ਵਗੈਰਾ ਪਾਈ ਹੈ, ਗਲਵਜ਼ ਦੀ ਜ਼ਰੂਰਤ ਹੈ ਨਹੀਂ। ਤੇ ਫਿਰ ਮੈਂ ਕਿਉਂਕਿ ਆਪਾਂ ਨੂੰ ਪਾਰਕਿੰਗ 'ਚ ਗੱਡੀ ਖੜ੍ਹੀ ਕਰਕੇ ਫਿਰ ਅੱਗੇ ਬੱਸ ਲੈ ਕੇ ਆਉਂਦੀ ਆ ਉੱਪਰ, ਤੇ ਮੈਂ ਕੀ ਕੀਤਾ, ਮੈਂ ਗਲਵਜ਼ ਆਪਣੇ ਹੁਣ ਗੱਡੀ 'ਚ ਰੱਖਿਆ ਆ। ਹੁਣ ਸੋਚਦਾ ਕਿ ਹਾਇਰ ਕਰ ਲਾਂ, ਕਿਉਂਕਿ ਮੇਰੇ ਹੱਥ ਹੈ ਨਾ ਜਿਹੜੇ ਪੂਰੀ ਤਰ੍ਹਾਂ ਸੁੰਨ ਹੋ ਚੁੱਕੇ ਆ ਤੇ ਲਾਲ ਹੋ ਚੁੱਕੇ ਆ। ਬਾਕੀ ਦੇਖਦੇ ਹਾਂ, ਅੱਧਾ ਪੌਣਾ ਘੰਟਾ ਇੱਥੋਂ ਆਪਾਂ ਹੋਰ ਘੁੰਮੀ ਘੁੰਮੀ ਕਰਨੀ ਹੈ ਤੇ ਫਿਰ ਆਪਾਂ ਵਾਪਸ ਜਾਣਾ, ਕਿਉਂਕਿ ਜ਼ਿਆਦਾ ਟਾਈਮ ਸਨੋ ਤੇ ਖੜ ਖੜਨ ਦੀ ਆਪਾਂ ਨੂੰ ਆਦਤ ਵੀ ਨਹੀਂ ਹੈਗੀ। ਤੇ ਇਹ ਹੈ ਮਾਊਂਟ ਬੁੱਲਰ ਦੀ ਸ਼ਾਨ, ਆਨ ਬਾਨ ਸ਼ਾਨ। ਇਹਦਾ ਕੰਮ ਕੀ ਹੈ ਤੁਸੀਂ ਆਪ ਦੇਖੋ ਜਾਣੋ। ਤੇ ਇਹਦੇ ਨਾਲ ਵੀ ਸਾਡਾ ਬਣਦਾ ਫੋਟੋ ਕਰਾਉਣਾ ਇੱਕ। ਇੱਕੋ ਘੋੜਾ ਹੋ ਗਿਆ ਤੇ ਇੱਕ ਇਹ ਵਾਲਾ ਹੋ ਗਿਆ। ਬਾਕੀ ਠੰਡ ਠੰਡ, ਓ ਮਾਈ ਗॉश, ਕਿ ਠੰਡ ਬਹੁਤ ਜ਼ਿਆਦਾ ਹੋ ਗਈ, ਕਿਉਂਕਿ ਮੈਂ ਗਲਵਜ਼ ਆਪਣੇ ਨਾ ਗੱਡੀ 'ਚ ਰੱਖਿਆ ਆ ਉੱਥੇ। ਮੈਨੂੰ ਸੀਗਾ ਵੀ ਇੰਨੀ ਠੰਡ ਨਹੀਂ ਹੋਣੀ, ਪਰ ਬਹੁਤ ਪੂਰਾ ਰੈੱਡ ਹੋ ਚੁੱਕੇ ਹੱਥ ਮੇਰੇ, ਸੁੰਨ ਹੋ ਚੁੱਕੇ। ਤੇ ਹੁਣ ਹੋ ਸਕਦਾ ਕਿ ਆਪਾਂ ਅੱਧੇ ਪੌਣੇ ਘੰਟੇ 'ਚ ਇੱਥੋਂ ਚਾਲੇ ਪਾ ਦਈਏ, ਕਿਉਂ ਜਿਵੇਂ ਜਿਵੇਂ ਆਪਾਂ ਉੱਪਰ ਨੂੰ ਜਾ ਰਹੇ ਹਾਂ, ਕੋਈ ਸਨੋਮੈਨ ਬਣਾ ਰਿਹਾ, ਕੋਈ ਕਿੱਦਾਂ ਫਨ ਕਰ ਰਿਹਾ। ਤੇ I think ਜਿਉਂ ਜਿਉਂ ਉੱਪਰ ਨੂੰ ਜਾ ਰਹੇ ਹਾਂ, ਥੋੜ੍ਹੀ ਜਿਹੀ ਆਕਸੀਜਨ ਵੀ ਘਟਦੀ ਜਾ ਰਹੀ ਹੈ, ਕਿਉਂਕਿ ਹਾਈਟ ਤੇ ਸਾਹ ਵੀ ਚੜ੍ਹ ਰਿਹਾ ਹੈ। ਬਟ ਜਿੱਧਰ ਨਿਗਾਹ ਮਾਰੋ ਸਨੋ ਹੀ ਸਨੋ, ਬਰਫ਼ ਹੀ ਬਰਫ਼, ਸਨੋ ਹੀ ਸਨੋ ਚਾਰੋਂ ਤਰਫ। ਤੇ if you want some information, ਇਹਨਾਂ ਨੇ ਇਦਾਂ ਦੇ ਬੋਰਡ ਜਗ੍ਹਾ ਜਗ੍ਹਾ ਲਾਏ ਹੋਏ ਆ ਤਾਂ ਕਿ ਆਏ ਹੋਏ ਵਿਜ਼ਟਰਸ ਲਈ ਆਸਾਨੀ ਹੋ ਜੇ ਲੱਭਣ ਲਈ। ਤੇ ਇਦਾਂ ਜਿੱਦਾਂ ਲੱਗਦਾ ਕਿ ਜੇ ਸਵਰਗ ਹੋਏ ਤਾਂ ਇਦਾਂ ਦੇ ਹੋਣਗੇ, ਸ਼ਾਂਤੀ, ਸੁੰਦਰਤਾ।
ਜਿਉਂ ਜਿਉਂ ਆਪਾਂ ਹਾਈਟ ਤੇ ਆ ਰਹੇ ਹਾਂ ਤਾਂ ਹਵਾਵਾਂ ਵੀ ਬਹੁਤ ਤੇਜ਼ ਨੇ। ਚਾਰੇ ਪਾਸੇ ਬਰਫ਼ ਹੀ ਬਰਫ਼ ਦੇ ਅੰਬਾਰ ਲੱਗੇ ਹੋਏ ਆ ਤੇ ਹਵਾ ਚੱਲ ਰਹੀ ਹੈ, ਇਹਦੇ ਨਾਲ ਜਿਹੜੀ ਉੱਪਰ ਸਨੋ ਪਈ ਆ ਥੱਲੇ ਡਿੱਗ ਰਹੀ ਹੈ। ਆਕਸੀਜਨ ਦਾ ਥੋੜਾ ਜਿਹਾ ਪ੍ਰੋਬਲਮ ਆ ਰਹੀ ਹੈ ਕਿਉਂਕਿ I think ਆਪਾਂ ਹੁਣ ਹਾਈਟ ਤੇ ਆ ਤੇ ਸਾਹ ਬਹੁਤ ਚੜ ਰਿਹਾ, ਕਿਉਂਕਿ ਹਾਈਟ ਤੇ ਹਮੇਸ਼ਾ ਹੀ ਪ੍ਰੋਬਲਮ ਆਉਂਦੀ ਹੈ ਆਪਾਂ ਨੂੰ। ਬਟ ਮੈਂ ਇਹੀ ਬਾਰ-ਬਾਰ ਇਹੀ ਰਿਕਮੈਂਡ ਕਰੂੰ ਕਿ ਇਹ ਕਿ ਤੁਸੀਂ ਹੁਣ ਆਉਣਾ ਹੈ ਮਾਊਂਟ ਬੁਲਰ ਜਾਂ ਮਾਊਂਟ ਹੋਥਮ, ਕਿਤੇ ਵੀ ਜਾਣਾ ਤਾਂ ਕੱਪੜੇ ਪ੍ਰੋਪਰ ਪਾ ਕੇ ਆਇਓ, ਸ਼ੂਜ਼ ਪ੍ਰੋਪਰ, ਕਿਉਂਕਿ ਹੁਣ ਮੇਰੇ ਸਾਹਮਣੇ ਕੋਈ ਧੜੰਮ ਕਰਕੇ ਡਿੱਗਿਆ। ਥੋੜੀ ਜਿਹੀ ਚੜ੍ਹਾਈ ਤੋਂ ਬਾਅਦ ਇਦਾਂ ਦੀਆਂ ਸਟੈਪਸ ਆ ਜਾਂਦੀਆਂ ਨੇ। ਮੈਂ ਹੁਣ ਉੱਪਰ ਨੂੰ ਜਾ ਰਿਹਾ ਤੇ ਆਹ ਤੁਸੀਂ ਵੇਖ ਸਕਦੇ ਹੋ ਇੱਥੋਂ ਦਾ ਆਲਾ ਦੁਆਲਾ ਇਦਾਂ ਦਾ ਸਿਸਟਮ, ਚਾਰੇ ਪਾਸੇ ਬਰਫ਼ ਹੀ ਬਰਫ਼ ਦਿਖ ਰਹੀ ਹੈ। ਤਾਂ ਵੈਨਿਊ ਆ I think ਜਿਹੜੇ ਰਹਿੰਦੇ ਆ ਇੱਥੇ, ਜੇ ਕਿਸੇ ਨੇ ਨਾਈਟ ਸਟੇ ਕਰਨੀ ਆ ਤਾਂ ਐਡਵਾਂਸ ਬੁਕਿੰਗ ਕਰਾਉਣੀ ਪੈਂਦੀ ਹੈ। ਆਹ ਇੱਦਾਂ ਦੇ ਬਣੇ ਹੋਏ ਜਿੱਥੇ ਤੁਸੀਂ ਰਹਿ ਸਕਦੇ ਹੋ, ਬਟ ਇਹ ਐਕਸਪੈਂਸਿਵ ਬਹੁਤ ਆ ਤੇ ਇਹਦੀ ਆਪਾਂ ਨੂੰ ਐਡਵਾਂਸ ਬੁਕਿੰਗ ਕਰਾਉਣੀ ਪੈਂਦੀ ਹੈ। ਫਾਈਨਲੀ ਬਹੁਤ ਸਾਰੀ ਮੁਸ਼ੱਕਤ ਦੇ ਬਾਅਦ ਮੈਂ ਉਹ ਜਗ੍ਹਾ ਤੇ ਪਹੁੰਚ ਗਿਆ, ਓਹ ਜਿੱਥੇ ਕਿ skating ਦੇ ਜਿਹੜੇ ਦਿੱਗਜ ਹੈ ਉਹ ਆਪਣੀ ਜ਼ੋਰ ਅਜਮਾਇਸ਼ ਕਰਦੇ ਆ। ਤੇ ਹੁਣ ਇਹ ਗਾਂਹ ਨਹੀਂ ਜਾਣਾ ਕਿਉਂਕਿ ਸਾਹ ਚੜ ਰਿਹਾ ਤੇ ਥੋੜਾ ਜਿਹਾ ਆਕਸੀਜਨ ਦਾ ਵੀ ਸ਼ਾਇਦ ਮੈਨੂੰ ਲੈਵਲ ਘਟਿਆ ਲੱਗ ਰਿਹਾ ਇੱਥੇ। ਇੱਥੇ ਤੁਸੀਂ ਆਪਣੀ ਕਲਾਸ ਵੀ ਬੁੱਕ ਕਰ ਸਕਦੇ ਹੋ, ਇਹ ਤੁਹਾਨੂੰ ਸਿਖਾਉਂਦੇ ਵੀ ਹੈ। I think ਘੰਟਾ ਦੋ ਘੰਟੇ ਤੁਹਾਨੂੰ ਟ੍ਰੇਨਿੰਗ ਦਿੰਦੇ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਕੁਛ ਅੱਗੇ ਜਾ ਕੇ ਤਾਂ ਕੁਝ ਵੀ ਨਹੀਂ ਦੀਂਦਾ, ਸਨੋ ਹੀ ਸਨੋ ਹੈ ਉੱਪਰ ਤੱਕ, ਧੁੰਦਲੇ ਧੁੰਦਲੇ ਦੀਂਦੇ ਆ। ਪਰ ਮੈਂ ਨਾ ਉੱਪਰ ਤਾਂ ਨਹੀਂ ਜਾਊਂਗਾ ਕਿਉਂਕਿ ਵਾਪਸ ਵੀ ਮੁੜਨਾ ਤੇ ਵੈਦਰ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਤੇ ਬਰਫ਼ ਇੰਨੀ ਕੁ ਜ਼ਿਆਦਾ ਹੈ, ਸਨੋ ਇੰਨੀ ਕੁ ਜ਼ਿਆਦਾ, ਤੁਸੀਂ ਦੇਖ ਲਓ ਕਿ ਬੱਸ ਦੇ ਉੱਪਰ ਵੀ ਭਰੀ ਪਈ ਹੈ।
ਛੱਤ ਦੇ ਉੱਪਰ ਬਰਫ਼ ਹੀ ਬਰਫ਼ ਹੈ। ਤੇ ਹੁਣ ਅਸੀਂ ਇੱਥੋਂ ਚੱਲੇ ਹਾਂ ਵਾਪਸ ਪਾਰਕਿੰਗ ਨੂੰ, ਜਿੱਥੇ ਆਪਣੀ ਕਾਰ ਆਪਾਂ ਪਾਰਕ ਕੀਤੀ ਹੈ, ਤੇ ਫਿਰ ਬੈਕ ਟੂ ਪੈਵੇਲੀਅਨ ਚੱਲਾਂਗੇ ਹੌਲੀ ਹੌਲੀ ਘਰ ਨੂੰ। ਤੇ ਉਹ ਸਾਹਮਣੇ ਜਿਹੜੇ ਪਹਾੜ, ਉਹਨਾਂ ਤੇ ਵੀ ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਸਨੋ ਹੀ ਸਨੋ ਹੈ ਤੇ ਠੰਡ ਬਹੁਤ ਜ਼ਿਆਦਾ ਹੋ ਚੁੱਕੀ ਹੈ। ਸਟਿਲ ਸਨੋਫਾਲ ਹੋ ਰਹੀ ਸੀ ਉੱਥੇ।
ਵਾਹਿਗੁਰੂ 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 ਵਾਹਿਗੁਰੂ, ਸੱਚੇ ਪਾਤਸ਼ਾਹ, ਵਾਹਿਗੁਰੂ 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 ਵਾਹਿਗੁਰੂ।
ਉਹ ਲਓ ਰਾ ਲੌਂਗ ਵੀ ਲਓ ਰਾ ਉਹ ਤਾਂ।
ਓ ਮਾਈ ਗॉड, ਹਾਏ, ਕਿੱਥੇ ਤੱਕ ਕਿੱਥੇ ਤੱਕ ਲੈ ਕੇ ਜਾਊਗਾ ਜੀ?
ਕਿਉਂ ਹੈ ਨਾ ਬਸ ਹੋਇਆ ਤਾਂ ਹੁਣ ਤਾਂ ਰਿਲੈਕਸ ਹੋ ਜਾ ਬਾਈ, ਜਮਾ ਹੈ ਨਾ ਐਂ ਫਿਰ।
ਉਹ ਸਾਹਮਣੇ ਬਸ ਥੋੜਾ ਹੀ ਆ। ਬਸ ਇੱਕ ਵਾਰੀ।
ਮਾੜਾ ਹੁਣ ਨਾ ਮਾੜਾ ਫਿਰ ਜਿਹੜੀ ਲਿਫਟਿੰਗ ਵਾਲੀ ਹੈ, ਇਹ ਵੀ ਤੁਸੀਂ ਆਪਣਾ ਹਾਈ ਸਾਰੇ ਕਰ ਸਕਦੇ ਹੋ। ਤੇ ਇਦਾਂ ਇਹ ਵਾਹਵਾ ਦੂਰ ਜਾਂਦੀ ਹੈ। ਥੋੜਾ ਸਟਾਰਟ 'ਚ ਮੈਂ ਬਣਾ ਨਹੀਂ ਸਕਿਆ ਕਿਉਂਕਿ ਮੈਨੂੰ ਵੀ ਡਰ ਲੱਗ ਰਿਹਾ ਸੀਗਾ, ਬਟ ਹੁਣ ਥੋੜਾ ਜਿਹਾ relax and calm. I'm feeling comfortable now, so that's why I'm making video on my phone. ਤੇ ਮੇਰੇ ਨਾਲ ਨੇ ਜਾਦੂ ਧਾਲੀਵਾਲ, ਸਾਡੇ ਜਖੇਪਲ ਦੀ ਸ਼ਾਨ। ਜਾਦੂ, ਕਿਵੇਂ ਲੱਗ ਰਿਹਾ?
ਵਧੀਆ ਜੀ, ਵਧੀਆ।
ਹਾਏ ਬਾਬੇ। ਤੇ ਆਹ ਵਾਲਾ ਐਕਸਪੀਰੀਅੰਸ ਤੁਹਾਨੂੰ ਵੀ ਜ਼ਰੂਰ ਕਰਨਾ ਚਾਹੀਦਾ ਹੈ ਨਾ। ਥੋੜਾ ਸਟਾਰਟਿੰਗ 'ਚ ਇਹ ਡਰਾਵਨਾ ਲੱਗਦਾ, ਪਰ ਬਾਅਦ ਚੋਂ ਬਹੁਤ ਹੀ ਨਜ਼ਾਰਾ ਆਉਂਦਾ ਹੈ। ਤੇ ਮੌਸਮ ਉੱਪਰ ਆ ਕੇ ਇਦਾਂ ਦਾ ਹੋਇਆ ਪਿਆ। ਹੁਣ ਆਪਾਂ ਬਿਲਕੁਲ ਹਾਈਟ ਤੇ ਆ ਤੇ ਇੱਥੋਂ ਫਿਰ ਆਪਾਂ ਵਾਪਸ ਜਾਵਾਂਗੇ। ਤੇ ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ, ਹਾਂ, ਬਰਫ਼ ਜਿਵੇਂ ਨਾ ਇਹ ਵੱਜ ਰਹੀ ਹੈ, ਜਿਵੇਂ ਚਾਕੂ ਦੀ ਧਾਰ ਹੁੰਦੀ ਹੈ ਉੱਡ ਉੱਡ ਕੇ। ਤੇ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਦਾ ਨਜ਼ਾਰਾ। ਬੈਸਟ ਹੈ ਕਿ ਤੁਸੀਂ ਇਹ ਨਾ ਰਿਟਰਨ ਬੁੱਕ ਕਰੋ, ਕਿਉਂਕਿ ਪਹਿਲੀ ਵਾਰ ਤਾਂ ਆਪਾਂ ਨੂੰ ਪਤਾ ਜਿਹਾ ਲੱਗਦਾ ਵੀ ਕੀ ਜੇ ਕਰਨਾ ਹੈ ਨਾ, ਵੀ ਕਿੱਦਾਂ ਜੇ ਡਰ ਡਰ ਹੀ ਲੱਗਦਾ ਨਾ ਪਹਿਲੀ ਵਾਰ, ਜਦੋਂ ਪਹਿਲੀ ਵਾਰ ਆਉਂਦੇ ਹਾਂ ਆਪਾਂ ਇੱਥੇ। ਸੋ ਜਦੋਂ ਤੁਸੀਂ ਵਾਪਸ ਜਾਂਦੇ ਹੋ, ਫਿਰ ਥੋੜ੍ਹਾ ਜਿਹਾ ਆਨੰਦ ਲੈਂਦੇ ਹੋ ਆਲੇ ਦੁਆਲੇ ਦਾ। ਤੁਸੀਂ ਦੇਖ ਸਕਦੇ ਹੋ ਆਲਾ ਦੁਆਲਾ ਇਦਾਂ ਦਾ ਹੋਇਆ ਪਿਆ ਹੁਣ। ਤੇ ਆਪਾਂ ਬਹੁਤ ਉਹ ਸਾਹਮਣੇ ਬਹੁਤ ਵਾਹਵਾ ਲੰਮੀ ਹੈ ਇਹ ਤੇ ਅੱਛਾ ਲੱਗਦਾ। ਤੇ ਤੁਸੀਂ ਵੀ ਮੇਰੇ ਨਾਲ ਨਾਲ ਇਸ ਨੂੰ ਫੀਲ ਕਰ ਸਕਦੇ ਹੋ, ਮਹਿਸੂਸ ਕਰ ਸਕਦੇ ਹੋ ਕਿ ਤੁਸੀਂ ਵੀ ਨਾਲ ਹੀ ਬੈਠੇ ਹੋ। ਤੇ ਮੈਨੂੰ ਸਭ ਤੋਂ ਜ਼ਿਆਦਾ ਵਧੀਆ ਮਾਊਂਟ ਬੁਲਰ ਦਾ ਮੈਨੂੰ ਇਹ ਲੱਗਿਆ, ਸੈਕਿੰਡ ਤੇ ਜਿਹੜੀ ਸਨੋ ਫਾਲ ਹੋ ਰਹੀ ਸੀਗੀ, ਉਹ ਵਾਲਾ ਨਜ਼ਾਰਾ ਲਿਆ। ਆਲਾ ਦੁਆਲਾ ਹੁਣ ਇਦਾਂ ਦਾ ਹੋਇਆ ਪਿਆ ਹੈ। ਤੇ ਬਸ ਇਹ ਤੋਂ ਬਾਅਦ ਆਪਾਂ ਨੇ ਚਾਲੇ ਪਾ ਦੇਣੇ ਆ ਮੈਲਬਨ ਨੂੰ। Thank you Mount Buller, thank you God.
ਆਪਾਂ ਆਇਆ ਤਾਂ ਦਿਸਣੋਂ ਹੀ ਹਟ ਗਿਆ ਵੈਸੇ, ਉਧਰੋਂ ਆਇਆ ਬਟ thank you. ਸੋ ਇਹ ਸੀ ਜੀ ਮਾਊਂਟ ਬੁੱਲਰ। ਹੁਣ ਤਾਂ ਮੌਸਮ ਵੀ ਖਰਾਬ ਹੋ ਰਿਹਾ ਤੇ ਮੈਂ ਚੱਲਿਆ ਵਾਪਸ। ਗਲਤੀ ਫਲਤੀ ਮਾਫ ਕਰਿਓ।